ਕੀ ਪੰਜਾਬ ਦੇ ਬਹੁਗਿਣਤੀ ਡੇਰਿਆਂ ਨੂੰ ਅੱਜ ਵੀ ਛੇ ਮਹੀਨਿਆਂ ਬਾਅਦ ਉਗਰਾਹੀ ਕਰਨੀ ਚਾਹੀਦੀ ਹੈ? ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਅੱਜ ਵੀ ਪੰਜਾਬ 'ਚ ਬਹੁਤ ਸਾਰੇ ਡੇਰੇ ਨੇ ਜਿਹੜੇ ਛੇ ਮਹੀਨਿਆਂ ਬਾਅਦ ਜੋ ਕਣਕ ਜਾਂ ਝੋਨਾ ਆਉਂਦਾ ਤੇ ਉਦੋਂ ਉਗਰਾਹੀਆਂ ਕਰਨ ਤੁਰ ਪੈਂਦੇ ਨੇ, ਗੱਡੀਆਂ ਲੈ ਕੇ ਆਪੋ ਆਪਣੀਆਂ ਨਿਕਲ ਪੈਂਦੇ ਨੇ। ਕੀ ਹੁਣ ਵੀ ਇਹਨਾਂ ਨੂੰ ਉਗਰਾਹੀ ਕਰਨ ਦੀ ਲੋੜ ਆ ਕਿ ਜਾਂ ਨਹੀਂ? ਬੇਸ਼ੱਕ ਸ਼ੁਰੂਆਤੀ ਵਿੱਚ ਇਹ ਡੇਰੇ ਜਿਹੜੇ ਬੜੇ ਗਰੀਬ ਸਨ, ਇਹਨਾਂ ਕੋਲ ਆਰਥਿਕ ਹਾਲਤ ਬਹੁਤੀ ਨਹੀਂ ਸੀ। ਉਦੋਂ ਉੱਥੇ ਜਿਹੜੀਆਂ ਬਿਲਡਿੰਗਾਂ ਸੀ ਬਣਾਉਣ ਦੀ ਲੋੜ ਸੀ, ਚਾਹੇ ਉੱਥੋਂ ਡੇਰੇ ਦੀਆਂ ਕਈ ਤਰ੍ਹਾਂ ਦੀਆਂ ਸੇਵਾਵਾਂ ਸਨ, ਉਹ ਕਰਨ ਦੀ ਲੋੜ ਸੀ। ਹੁਣ ਜਦੋਂ ਬਣ ਚੁੱਕੀਆਂ ਨੇ, ਗੁਰਦੁਆਰਾ ਸਾਹਿਬ ਹੋਣ ਜਾਂ ਕੋਈ ਡੇਰੇ ਦੀ ਕੋਈ ਬਿਲਡਿੰਗ ਹੋਵੇ, ਚਾਹੇ ਲੰਗਰ ਹਾਲ ਹੋਣ ਜਾਂ ਕੋਈ ਸਕੂਲ ਕਾਲਜ ਹੋਵੇ ਜਾਂ ਕੁਝ ਹੋਰ ਇਵੇਂ ਦਾ ਕੋਈ ਵੀ ਕਹਾਣੀ ਹੋਵੇ, ਹੁਣ ਉਹਨਾਂ ਦੀ ਸਾਰਿਆਂ ਦੀ ਬਣ ਚੁੱਕੇ ਨੇ, ਉਹ ਵਰਕ ਕਰ ਰਹੇ ਨੇ, ਆਪਣੀ ਆਮਦਨ ਬਣ ਚੁੱਕੀ ਆ। ਨਾਲ ਦੀ ਨਾਲ ਹੀ ਉਹਨਾਂ ਦੇ ਬਹੁਤ ਸਾਰੇ ਡੇਰਿਆਂ ਦੀ ਆਪਣੀ ਹੀ ਬਹੁਤ ਸਾਰੀ ਏਕੜ ਜ਼ਮੀਨ ਵੀ ਆ। ਕਈ ਡੇਰਿਆਂ ਦੇ ਏਕੜ ਪੰਜੀ ਏਕੜ ਜ਼ਮੀਨ ਆ, ਕਿਸੇ ਦੇ ਪੰਜਾਹ ਏਕੜ ਆ, ਕਿਸੇ ਦੇ ਇੱਕ ਸੌ ਪੰਜੀ ਏਕੜ ਆ, ਕਿਸੇ ਦੇ ਦੋ ਸੌ ਏਕੜ ਆ, ਕਿਸੇ ਦੇ ਪੰਜ ਸੌ ਏਕੜ ਆ, ਕਈਆਂ ਦੀ ਇਹਦੋਂ ਵੀ ਵੱਧ ਹੋ ਸਕਦੀ ਆ। ਹੁਣ ਜਦੋਂ ਕਿਸੇ ਡੇਰਿਆਂ ਦੀ ਇੰਨੀ ਆਮਦਨ ਹੈਗੀ ਆ, ਮੰਨ ਲਓ ਕਿ ਕਿਸੇ ਡੇਰੇ ਦੀ ਸੌ ਏਕੜ ਜ਼ਮੀਨ ਆ, ਤਾਂ ਸੌ ਏਕੜ ਜ਼ਮੀਨ ਦੀ ਕਿੰਨੀ ਆਮਦਨ ਹੁੰਦੀ ਆ ਤੁਸੀਂ ਸਭ ਜਾਣਦੇ ਹੋ। ਫਿਰ ਤੁਸੀਂ ਇਹ ਵੀ ਜਾਣਦੇ ਹੋ ਕਿ ਡੇਰਿਆਂ ਦੇ ਵਿੱਚ ਜਿਹੜਾ ਕਿੰਨਾ ਕੁ ਖਰਚਾ ਹੁੰਦਾ। ਕੋਈ ਸਮਾਗਮ ਹੁੰਦਾ ਤੇ ਤੁਹਾਡੇ ਵਰਗੇ ਕਈ ਭੈਣ ਭਰਾ ਆਪਣੇ ਕੋਲੋਂ ਹੀ ਪੈਸੇ ਦੇ ਆਉਂਦੇ ਨੇ, ਜਿਵੇਂ ਲੰਗਰ ਦੀ ਸੇਵਾ ਲੈ ਲਈ, ਕਿਸੇ ਨੇ ਕੋਈ ਸੇਵਾ ਲੈ ਲਈ, ਫਿਰ ਵੀ ਇੰਨਾ ਕੁਝ ਹੁੰਦਾ ਆ। ਕਈ ਡੇਰੇ ਤਾਂ ਕੀ ਕਰਦੇ ਨੇ, ਹਰ ਛੇ ਮਹੀਨੇ ਬਾਅਦ ਉਗਰਾਹੀਆਂ ਕਰਦੇ ਨੇ। ਉਗਰਾਹੀਆਂ ਕਰਨ ਤੋਂ ਬਾਅਦ ਉਹਦਾ ਹਿਸਾਬ ਕਿਤਾਬ ਕੋਈ ਲੋਕਾਂ ਨੂੰ ਦੱਸਿਆ ਨਹੀਂ ਜਾਂਦਾ। ਹੁਣ ਦੂਜੇ ਪਾਸੇ ਜੇ ਆਪਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਹਾਂ, ਕੋਈ ਦੋ ਏਕੜ ਜ਼ਮੀਨ ਦਾ ਮਾਲਕ ਆ, ਕੋਈ ਚਾਰ ਏਕੜ ਦਾ, ਕੋਈ ਪੰਜ ਏਕੜ ਦਾ, ਕੋਈ ਦਸ ਏਕੜ ਦਾ ਹੋਊਗਾ, ਕੋਈ ਇਹਦੋਂ ਥੋੜ੍ਹਾ ਵੱਧ ਹੋਊਗਾ, ਕੋਈ ਵੀਹ ਏਕੜ ਜ਼ਮੀਨ ਦਾ ਮਾਲਕ ਵੀ ਹੋਊਗਾ, ਜਾਂ ਕੋਈ ਕੋਈ ਟਾਵਾਂ ਟਾਵਾਂ ਇਹਦੋਂ ਵੀ ਉੱਤੇ ਹੋ ਸਕਦਾ ਆ। ਹੁਣ ਜੇ ਕੋਈ ਪੰਜ ਏਕੜ ਜ਼ਮੀਨ ਵਾਲਾ ਆਪਣਾ ਪਰਿਵਾਰ ਪਾਲ ਰਿਹਾ, ਆਪਣੀ ਸੌਖੀ ਰੋਟੀ ਖਾ ਰਿਹਾ, ਆਪਣੇ ਬੱਚਿਆਂ ਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਗੱਡੀਆਂ 'ਚ ਘੁੰਮ ਰਿਹਾ ਆ, ਤਾਂ ਉਹ ਇੱਕ ਪੰਜ ਏਕੜ ਤੋਂ ਕਰ ਰਿਹਾ, ਤੇ ਦੂਜੇ ਪਾਸੇ ਸੌ ਏਕੜ ਵਾਲਾ ਬਾਬਾ ਜਿਹੜਾ ਆ ਉਹ ਫਿਰ ਛੇ ਮਹੀਨੇ ਬਾਅਦ ਉਗਰਾਹੀਆਂ ਕਰਨ ਤੁਰ ਪੈਂਦਾ ਕਿ ਲੱਖਾਂ ਰੁਪਈਏ ਇਕੱਠੇ ਹੁੰਦੇ ਨੇ। ਉਦੋਂ ਬਾਅਦ ਕੋਈ ਬਰਸੀ ਆ ਜਾਂਦੀ ਆ, ਬਰਸੀ ਤੇ ਫਿਰ ਫਿਰ ਉਗਰਾਹੀਆਂ ਚੱਲ ਪੈਂਦੀਆਂ ਜੀ, ਫਲਾਨੀ ਬਰਸੀ ਹੈਗੀ ਆ ਤੇ ਆਪਾਂ ਉਹਦੇ ਪੈਸੇ ਇਕੱਠੇ ਕਰਨੇ ਆ। ਫਿਰ ਬਰਸੀ ਤੇ ਜਦੋਂ ਪੈਸੇ ਇਕੱਠੇ ਹੁੰਦੇ ਨੇ, ਇੱਕ ਬਰਸੀ ਨਹੀਂ ਹੁੰਦੀ, ਕਈ ਵਾਰਾਂ ਤੇ ਕਈਆਂ ਡੇਰਿਆਂ ਦੀਆਂ ਤਿੰਨ ਤਿੰਨ ਚਾਰ ਚਾਰ ਹੁੰਦੀਆਂ ਨੇ, ਤੁਸੀਂ ਸਭ ਜਾਣਦੇ ਹੋ। ਫਿਰ ਵੱਡੇ ਪੱਧਰ ਤੇ ਪੈਸੇ ਇਕੱਠੇ ਕੀਤੇ ਜਾਂਦੇ ਨੇ। ਉਦੋਂ ਬਾਅਦ ਫਿਰ ਸਟੇਜ ਦੇ ਲਾਗੇ ਜਾ ਕੇ ਉੱਥੇ ਰੱਖ ਦਿੱਤਾ ਜਾਂਦਾ ਕਿ ਤੂੰ ਭਾਈ ਕਿੰਨੇ ਦੀ ਪਰਚੀ ਕਟਾਉਣੀ ਆ, ਕਿੰਨੇ ਪੈਸੇ ਲੈਣੇ, ਤੇਰਾ ਨਾਮ ਬੋਲਾਂਗੇ, ਤੈਨੂੰ ਮਾਣ ਸਨਮਾਨ ਕਰਾਂਗੇ, ਤੈਨੂੰ ਸਰਪਾਓ ਦੇਵਾਂਗੇ, ਤੂੰ ਇੰਨੇ ਪੈਸੇ ਦੇ। ਫਿਰ ਉਹਨੂੰ ਸਟੇਜ 'ਤੇ ਉਹਦੀ ਇੱਕ ਪਬਲਿਕਸਿਟੀ ਕੀਤੀ ਜਾਂਦੀ ਆ। ਫਿਰ ਥੱਲੇ ਜਿਹੜੇ ਲੋਕ ਬੈਠੇ ਹੁੰਦੇ ਉਹ ਸੋਚਦੇ ਆ ਵੀ ਭਾਈ ਪਹਿਲਾਂ ਤੁਸੀਂ ਸਾਡੇ ਕੋਲ ਛੇ ਮਹੀਨੇ ਛੇ ਮਹੀਨੇ ਬਾਅਦ ਘਰਾਂ 'ਚੋਂ ਪੈਸੇ ਇਕੱਠੇ ਕਰਦੇ ਹੋ, ਫਿਰ ਉਗਰਾਹੀਆਂ ਇਕੱਠੀਆਂ ਕਰਦੇ ਹੋ, ਫਿਰ ਇੱਥੇ ਰਸੀਦਾਂ ਕਟਾਉਂਦੇ ਹੋ, ਫਿਰ ਸਾਨੂੰ ਥੱਲੇ ਬਹਾਲ ਕੇ ਜਲੀਲ ਕਰਦੇ ਹੋ ਕਿ ਉਹਨਾਂ ਨੇ ਵੀਹ ਹਜ਼ਾਰ ਦਿੱਤਾ, ਦੂਜੇ ਨੇ ਪੰਜਾਹ ਹਜ਼ਾਰ ਦਿੱਤਾ, ਇਹਨੇ ਲੱਖ ਦਿੱਤਾ। ਪਤਾ ਨਹੀਂ ਦਿੱਤਾ ਹੁੰਦਾ ਕਿ ਨਹੀਂ ਦਿੱਤਾ ਹੁੰਦਾ, ਜਾਂ ਇੱਕ ਸ਼ੋਸ਼ਾ ਬਣਾਇਆ ਹੁੰਦਾ ਇੱਕ ਪ੍ਰਭਾਵ ਪਾਉਣ ਦੇ ਲਈ। ਹੋ ਸਕਦਾ ਕਿ ਕੋਈ ਇਹ ਪ੍ਰਭਾਵ ਹੀ ਪਾਉਣ ਲਈ ਹੋਵੇ ਜਾਂ ਆਪਣੇ ਕੋਲੋਂ ਹੀ ਪੈਸੇ ਦਿੱਤੇ ਹੋਣ ਵੀ ਤੁਸੀਂ ਸਟੇਜ ਤੇ ਸਾਨੂੰ ਦੇ ਦਿਓ, ਕਿਉਂਕਿ ਕਈ ਤਰ੍ਹਾਂ ਦੀਆਂ ਰਾਜਨੀਤਿਕ ਤੇ ਕੂਟਨੀਤਿਕ ਗੱਲਾਂ ਹੁੰਦੀਆਂ ਨੇ। ਬਹੁਤ ਸਾਰੇ ਡੇਰੇ ਕਰਦੇ ਨੇ, ਸਾਰੇ ਨਹੀਂ ਕਰਦੇ, ਬਹੁਤ ਸਾਰੇ ਕਰਦੇ ਨੇ।
ਕੋਈ ਇਹ ਨਾ ਕਹੇ ਕਿ ਸਾਡੇ ਸਾਰੇ ਡੇਰਿਆਂ ਬਾਰੇ ਗੱਲ ਕੀਤੀ ਜਾ ਰਹੀ। ਕੁਝ ਡੇਰੇ ਚੰਗੇ ਨੇ ਜਿਹੜੇ ਐਵੇਂ ਨਹੀਂ ਕਰਦੇ, ਨਾ ਉਹ ਉਗਰਾਹੀਆਂ ਕਰਦੇ ਨੇ, ਨਾ ਪੈਸੇ ਧੇਲੇ ਦਾ ਇਕੱਠਾ ਕਰਦੇ ਨੇ, ਉਹ ਜਨਤਾ ਦੇ ਲਈ ਹੀ ਅਮਲ ਕੰਮ ਆਉਂਦੇ ਨੇ। ਨਾਲ ਦੀ ਨਾਲ ਉਹ ਜਿਹੇ ਜਿਹੜੇ ਡੇਰੇ ਨੇ ਜਿਹੜੇ ਮਤਲਬ ਸਮਾਜ ਸੇਵਾ ਦਾ ਕੰਮ ਕਰਦੇ ਨੇ, ਜਿਵੇਂ ਕੋਈ ਮੁਸੀਬਤ ਆਉਂਦੀ ਆ, ਆਪ ਉੱਥੋਂ ਲੋਕਲ ਲੋਕਾਂ ਦੇ ਲਈ ਪ੍ਰਬੰਧ ਕਰਦੇ ਨੇ, ਖਾਣੇ ਦਾ ਪ੍ਰਬੰਧ ਕਰਦੇ ਨੇ, ਰਹਿਣ ਦਾ ਪ੍ਰਬੰਧ ਕਰਦੇ ਨੇ, ਕਿਸੇ ਗਰੀਬ ਦੀ ਧੀ ਦੀ ਸ਼ਾਦੀ ਆ ਉੱਥੇ ਪੈਸੇ ਦਿੰਦੇ ਨੇ, ਕਿਸੇ ਦਾ ਘਰ ਢੱਠ ਗਿਆ ਉਹਦੀ ਮਦਦ ਕਰ ਦਿੰਦੇ ਨੇ। ਪਰ ਬਹੁਤੇ ਡੇਰੇ ਇੰਜ ਨਹੀਂ ਕਰਦੇ। ਬਹੁਤੇ ਡੇਰੇ ਜਿਹੜੇ ਕਿਸੇ ਦਾ ਘਰ ਢੱਠ ਗਿਆ ਤੇ ਢੱਠ ਗਿਆ, ਕੋਈ ਗੱਲ ਨਹੀਂ, ਕਿ ਗਰੀਬ ਦੀ ਕੁੜੀ ਦਾ ਵਿਆਹ ਤੇ ਕਹਿਣਗੇ ਕੋਈ ਗੱਲ ਨਹੀਂ, ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਉਹ ਤਾਂ ਜਾਂਦੇ ਵੀ ਅਮੀਰਾਂ ਦੇ ਘਰਾਂ 'ਚ ਆ। ਕੁਝ deredar ਤੇ ਇਦਾਂ ਦੇ ਨੇ ਜਿਹੜੇ ਅਮੀਰਾਂ ਦੇ ਘਰ ਹੀ ਜਾਂਦੇ ਨੇ, ਉਹ ਗਰੀਬਾਂ ਦੇ ਘਰ ਜਾਂਦੇ ਹੀ ਨਹੀਂ। ਉਹਨਾਂ ਨੂੰ ਉਹ ਕਹਿਣਗੇ ਨਹੀਂ ਜੀ, ਅਸੀਂ ਤੁਹਾਡੇ ਨਹੀਂ ਜਾ ਸਕਦੇ, ਸਾਡਾ ਕੋਈ ਟਾਈਮ ਨਹੀਂ ਹੈਗਾ, ਅੱਜ ਫਲਾਣੇ ਥਾਂ ਸਾਡਾ ਪ੍ਰੋਗਰਾਮ ਆ। ਤੇ ਅਮੀਰਾਂ ਦੇ ਘਰ ਇੱਕ ਫੋਨ ਤੇ ਭੱਜੇ ਆਉਂਦੇ ਨੇ। ਇਹ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਮੈਂ ਸਮਝਦਾ ਕਿ ਹੁਣ ਜਿਹੜੇ ਬਹੁਤ ਸਾਰੇ ਡੇਰੇ ਨੇ ਉਹਨਾਂ ਨੂੰ ਉਗਰਾਹੀਆਂ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਦੀ ਆਰਥਿਕ ਹਾਲਤ ਬਹੁਤ ਵਧੀਆ ਹੋ ਚੁੱਕੀ ਆ। ਜਿਹੜਿਆਂ ਦੀ ਆਰਥਿਕ ਹਾਲਤ ਮਾੜੀ ਆ ਉਹਨਾਂ ਦੀ ਉਗਰਾਹੀ ਵੀ ਕਰਨੀ ਚਾਹੀਦੀ ਹੈ ਤੇ ਉਹਦੀ ਮਦਦ ਵੀ ਕਰਨੀ ਚਾਹੀਦੀ ਡੇਰੇ ਦੀ। ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਕਰਨੀ ਚਾਹੀਦੀ ਉਸ ਡੇਰੇ ਦੀ, ਲੇਕਿਨ ਜਿਹੜਾ ਪੈਰਾਂ ਸਿਰ ਹੋ ਚੁੱਕੇ ਡੇਰੇ ਨੇ ਉਹਨਾਂ ਨੂੰ ਵੀ ਸਿਆਣੇ ਬਣਨਾ ਚਾਹੀਦਾ ਕਿ ਅਸੀਂ ਛੇਆਂ ਮਹੀਨਿਆਂ ਬਾਅਦ ਲੋਕਾਂ ਕੋਲ ਤੁਰ ਪੈਂਦੇ ਆ, ਅਸੀਂ ਕੀ ਕਰ ਰਹੇ ਹਾਂ? ਗੱਡੀਆਂ ਤਾਂ ਅਸੀਂ ਵੱਡੀਆਂ ਰੱਖੀਆਂ ਹੋਈਆਂ ਨੇ, ਐਸ਼ ਅਸੀਂ ਕਰਦੇ ਹਾਂ ਏਸੀ ਮੌਸਮ ਦੇ ਮੁਤਾਬਕ, ਜੇ ਗਰਮੀਆਂ ਤੇ ਸਾਡੇ ਘਰਾਂ 'ਚ, ਦਫ਼ਤਰਾਂ 'ਚ, ਗੁਰਦੁਆਰੇ 'ਚ ਜਾਂ ਉਸ ਡੇਰੇ 'ਚ ਜਾਂ ਉਸ ਸਥਾਨ ਦੇ ਉੱਪਰ ਜਿਹੜਾ ਆਪਾਂ ਬਣਾਇਆ ਆਪਣੇ ਲਈ ਉਹਦੇ 'ਚ ਲੱਗੇ ਹੋਏ ਨੇ। ਇਸ ਕਰਕੇ ਬਹੁਤ ਸਾਰੇ ਸਵਾਲ। ਗੁਰਦੁਆਰਾ ਸਾਹਿਬ ਦਾ ਮਤਲਬ ਇਹ ਨਹੀਂ ਕਿ ਜਿਹੜੇ ਧਾਰਮਿਕ ਗੁਰਦੁਆਰੇ ਨੇ, ਕਈਆਂ ਲੋਕਾਂ ਨੇ ਆਪਣੇ ਨਿੱਜੀ ਗੁਰਦੁਆਰਾ ਬਣਾਏ ਨੇ, ਮੈਂ ਉਹਨਾਂ ਸ਼ਬਦ ਵਰਤ ਰਿਹਾ ਹਾਂ ਜਿਨ੍ਹਾਂ ਲੋਕਾਂ ਨੇ ਆਪਣੇ ਨਿੱਜੀ ਗੁਰਦੁਆਰੇ ਬਣਾਏ ਨੇ। ਤੁਸੀਂ ਸਭ ਜਾਣਦੇ ਹੋ ਕਿ ਪੰਜਾਬ 'ਚ ਬਹੁਤ ਸਾਰੇ ਨਿੱਜੀ ਗੁਰਦੁਆਰੇ ਲੋਕਾਂ ਨੇ ਬਣਾਏ ਹੋਏ ਨੇ ਜਿੱਥੇ ਉਹ ਹੀ ਕੰਮ ਕਰਦੇ ਨੇ। ਉਹਦੇ ਨਾ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਨੇ, ਨਾ ਉਹ ਲੋਕਾਂ ਦੇ ਅਧੀਨ ਨੇ, ਉਹ ਲੋਕਾਂ ਨੇ ਨਿੱਜੀ ਪ੍ਰਾਪਰਟੀ ਬਣਾਈ ਹੋਈ ਆ। ਕਈ ਗੁਰਦੁਆਰਾ ਸਾਹਿਬ ਐਵੇਂ ਦੇ ਨੇ। ਮੈਂ ਸਮਝਦਾ ਕਿ ਲੋਕਾਂ ਨੂੰ ਸਿਆਣੇ ਬਣਨਾ ਚਾਹੀਦਾ ਤੇ ਨਾਲ ਦੇ ਨਾਲ ਹੀ ਕੁਝ ਡੇਰੇਦਾਰਾਂ ਨੂੰ ਵੀ ਸਿਆਣੇ ਬਣਨਾ ਚਾਹੀਦਾ ਕਿ ਭਈ ਇਹ ਛੇ ਮਹੀਨਿਆਂ ਵਾਲਾ ਕੰਮ ਬੰਦ ਕਰੀਏ, ਇਹ ਚੰਗਾ ਨਹੀਂ ਲੱਗਦਾ, ਕਿਉਂਕਿ ਲੋਕ ਪੜ੍ਹ ਲਿਖ ਗਏ ਨੇ, ਲੋਕ ਸਮਝਦਾਰ ਨੇ, ਸਿਆਣੇ ਨੇ, ਹਰ ਗੱਲ ਨੂੰ ਸਮਝਦੇ ਨੇ। ਤੇ ਅਪ- ਨਾਲ ਦੀ ਨਾਲ ਹੀ ਡੇਰੇਦਾਰਾਂ ਨੂੰ ਵੀ ਚਾਹੀਦਾ ਕਿ ਉਹ ਧਾਰਮਿਕ ਸਰਗਰਮੀਆਂ ਵਧਾਉਣ, ਸਮਾਜਿਕ ਸਰਗਰਮੀਆਂ ਵਧਾਉਣ, ਲੋਕਾਂ ਨੂੰ ਜਾਗਰੂਕ ਕਰਨ, ਲੋਕਾਂ ਦੇ ਭਲੇ ਦਾ ਕੰਮ ਕਰਨ, ਜਿੱਥੇ ਲੋੜ ਹੁੰਦੀ ਆ ਉਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।